ਅੱਜ ਸੰਯੁਕਤ ਮੋਰਚੇ ਦੀ ਫਾਫੜਿਆਂ ਦੇ ਵਿੱਚ ਜ਼ਿਲ੍ਹੇ ਦੀ ਮੀਟਿੰਗ ਹੋਈ ਹੈ। ਜ਼ਿਲ੍ਹੇ ਦੀ ਮੀਟਿੰਗ ਦੇ ਵਿੱਚ ਜ਼ਿਲ੍ਹਿਆਂ ਦੇ ਆਗੂ ਸਾਰੀਆਂ ਜਥੇਬੰਦੀਆਂ ਦੇ ਮੀਟਿੰਗ ਦੇ ਵਿੱਚ ਹਾਜ਼ਰ ਹੋਏ ਹੈ। ਜਿਹੜਾ ਪਿਛਲਾ ਸਰਕਾਰ ਦਾ ਚਿਹਰਾ ਮੋਹਰਾ ਉਹ ਨੰਗਾ ਕੀਤਾਗਾ ਵੀ ਕਿਸਾਨਾਂ ਪ੍ਰਤੀ, ਲੋਕਾਂ ਪ੍ਰਤੀ ਕਹੇ ਜਾ, ਤੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਦਸ ਤਰੀਕ ਆਊਗੀ, ਦਸ ਮਾਰਚ ਨੂੰ ਅਸੀਂ ਸਾਰੇ ਪੰਜਾਬ ਦੇ ਵਿੱਚ ਜਿੰਨੇ ਐਮਐਲਏ ਆ ਉਹਨਾਂ ਦੇ ਅੱਗੇ ਧਰਨੇ ਦੇਣੇ ਆ। ਜਿਵੇਂ ਮਾਨਸਾ ਜ਼ਿਲ੍ਹੇ ਦੇ ਵਿੱਚ ਤਿੰਨ ਨੇ ਇਹ, ਗੁਰਪ੍ਰੀਤ ਬਣਾ ਵਾਲੀ ਉਹ ਮਾਨਸਾ ਦੇ ਵਿੱਚ ਰਿਹਾਇਸ਼ ਆ ਉਹਦੀ, ਉੱਥੇ ਵੱਡਾ ਇਕੱਠ ਕਰਾਂਗੇ। ਤੇ ਉਸ ਤੋਂ ਬਾਅਦ ਵੱਡਾ ਇਕੱਠ ਕਰਕੇ ਮਾਨਸਾ ਬਲਾਕਾਂ ਨਾਲ ਸੰਬੰਧਿਤ ਪੈਂਦੇ ਪਿੰਡ ਜਿਹੜਾ ਵਿਜੇ ਸਿੰਗਲਾ ਉਹਦੇ ਬਾਰਗੇ ਆ ਕੇ ਵੱਡਾ ਇਕੱਠ ਕਰਕੇ ਨਾਅਰੇਬਾਜ਼ੀ ਕਰਕੇ ਸਰਕਾਰ ਦੇ ਖਿਲਾਫ ਫੇਰ ਸਮਾਪਤੀ ਕਰਾਂਗੇ ਮੁਜ਼ਾਹਰਾ ਮੁਜ਼ਾਹਰਾ ਕਰਕੇ। ਉਸ ਤੋਂ ਬਾਅਦ ਬੁਢਲਾਡੇ ਦੇ ਵਿੱਚ ਹੈ ਬੁੱਧਰਾਮ ਜੀ, ਉਹਦੇ ਬਾਰਗੇ ਜਿਹੜੇ ਬੁਢਲਾਡੇ ਨਾਲ ਸੰਬੰਧਿਤ ਪਿੰਡ ਨੇ ਉਹਦੇ ਬਾਰਗੇ ਘਰ ਦਾ ਘਿਰਾਓ ਕਰਨਗੇ। ਘਿਰਾਓ ਕਰਕੇ ਮੰਗ ਕਰਾਂਗੇ ਵੀ ਜਿਹੜੇ ਵੋਟਾਂ ਤੋਂ ਪਹਿਲਾਂ ਵਾਅਦੇ ਕੀਤੇ ਆ ਸਾਰੇ ਲਾਗੂ ਕਰੋ। ਸੰਯੁਕਤ ਮੋਰਚੇ ਦੇ ਜਿਹੜੀ ਅਗਲੀ ਪੰਦਰਾਂ ਤਰੀਕ ਹੈ ਉਸ ਤੇ ਹੋਰ ਤਕੜਾ ਐਕਸ਼ਨ ਲਿੱਤਾ ਜਾਊਗਾ। ਤੇ ਜਿਹੜਾ ਇਹ ਐਮਐਲਏ ਦੇ ਘਰਾਂ ਦੇ ਘਿਰਾਓ ਕਰਨੇ ਆ ਤਿੰਨ ਘੰਟਿਆਂ ਵਾਸਤੇ, ਇਹ ਇੱਕ ਸਰਕਾਰ ਨੂੰ ਟਰਾਇਲ ਦਿਖਾਇਆ ਜਾਊਗਾ ਵੀ ਜਿਹੜੇ ਲੜਨ ਵਾਲੇ ਲੋਕ ਹੈ ਉਹਨਾਂ ਦੀਆਂ ਹੱਕੀ ਤੇ ਜਾਇਜ਼ ਮੰਗਾਂ ਨੇ, ਉਹਨਾਂ ਵਾਸਤੇ ਮੂੰਹ ਬੰਦ ਕਰਕੇ ਨਹੀਂ ਬੈਠਿਆ ਜਾਊਗਾ, ਮੂੰਹ ਖੋਲ੍ਹਣਾ ਪਊਗਾ। ਅੱਜ ਫਾਫੜਿਆਂ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ ਬਹੁਤ ਵਧੀਆ ਢੰਗ ਨਾਲ ਹੋਈ ਹੈ, ਸਲਾਰੇ ਬਾਰੇ ਬੁਲਾਰੇ ਪਹੁੰਚੇ ਹੈ। ਤੇ ਬੇਨਤੀ ਕਰਦੇ ਆ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਸਾਰਿਆਂ ਨੂੰ ਵੀ ਜਿਹੜੀਆਂ ਕਿਸਾਨੀ ਨਾਲ ਸੰਬੰਧਿਤ ਮੰਗਾਂ ਨੇ ਉਹ ਜਾਇਜ਼ ਨੇ ਆਪਣੀਆਂ ਪੰਜਾਬ ਸਰਕਾਰ ਦੇ ਨਾਲ। ਤੇ ਆਪਾਂ ਦਸ ਤਰੀਕ ਨੂੰ ਪਿੰਡਾਂ ਦੇ ਵਿੱਚੋਂ ਨਿਕਲ ਕੇ ਸਾਰੇ ਇਹਨਾਂ ਦੇ ਬਾਰਗੇ ਪਿੱਠ ਛਾਪਾ ਕਰੀਏ, ਕਿਉਂਕਿ ਵੋਟਾਂ ਤੋਂ ਪਹਿਲਾਂ ਆਪਣੇ ਇਹਨਾਂ ਦੇ ਬਾਰਗੇ ਹੱਥ ਬੰਨੇ ਆ ਕੇ, ਤੇ ਹੁਣ ਆਪਾਂ ਇਹਨਾਂ ਨੂੰ ਕਹੀਏ ਵੀ ਜੀ ਜਿਹੜੀਆਂ ਮੰਗਾਂ ਨੇ ਸਾਰੀਆਂ ਉਹ ਪੂਰੀਆਂ ਕਰੋ, ਕੁਛ ਮੰਗਾਂ ਇਹਨਾਂ ਨੇ ਮੰਨੀਆਂ ਹੋਈਆਂ ਨੇ ਉਹ ਲਾਗੂ ਕਰੋ। ਇਹ ਅੱਜ ਮੀਟਿੰਗ ਦੇ ਵਿੱਚ ਫੈਸਲਾ।